ਮੈਨੂੰ ਕਿਉਂ ਵਧੀਆ ਲੱਗਦਾ ਸੀ ਇਹ? ਇੱਕ ਤਾਂ ਬੰਦੇ ਦੀ ਪਰਸਨੈਲਿਟੀ ਤੇ ਦੂਜੇ ਬੰਦੇ ਦੇ ਗਾਣੇ, ਗੀਤ। ਤੁਸੀਂ ਇਹ ਨਹੀਂ ਹੈਗਾ ਕਿ ਵੀ ਇਸ ਬੰਦੇ ਨੇ ਇਸ ਤਰ੍ਹਾਂ ਦੀ ਗਾਇਕੀ ਕੀਤੀ ਹੈ ਕਿ ਆਪਣੇ ਪਰਿਵਾਰ 'ਚ ਬਹਿ ਕੇ ਤੁਸੀਂ ਇਹਦੇ ਗਾਣੇ, ਇਹਦੀਆਂ ਵੀਡੀਓਜ਼ ਦੇਖ ਸਕਦੇ ਹੋ। ਤੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਸੀ। ਤੁਸੀਂ ਕਦੀ ਇਹਦਾ ਅਖਾੜਾ ਵਿਆਹ 'ਚ ਦੇਖਿਆ ਹੋਊਗਾ, ਇਹਦੇ ਪਹਿਰਾਵੇ ਨੂੰ ਦੇਖ ਕੇ ਹੀ ਬੰਦਾ ਦਗ ਦਗ ਕਰਦਾ ਸੀ। ਉਹ ਕਹਿੰਦਾ ਵੀ ਆਪਾਂ ਨੂੰ ਇਦਾਂ ਨਹੀਂ ਵੀ ਇਹ ਇੱਕ ਜੌਬ ਹੈ ਆਪਣੀ, ਤੇ ਇਦਾਂ ਨਹੀਂ ਵੀ ਤੁਸੀਂ ਇਹਨੂੰ ਊਈਂ, ਹਰੇਕ ਕਈ ਬੰਦੇ ਕਹਿੰਦਾ ਕੱਛੇ ਪਾ ਕੇ ਚੜ ਜਾਂਦੇ ਆ ਸਟੇਜਾਂ ਤੇ।
ਹਾਂ, ਅੱਛਾ, ਇਹਨੇ ਕਿਹਾ ਸੀ ਉਹ ਗੱਲ।
ਇਹਨੇ ਗੱਲ ਕਹੀ ਸੀ ਉਹ ਵੀ ਇਹ ਸਾਡੀ ਇੱਕ ਵਾਈਟ ਕਾਲਰ ਜੌਬ ਹੈ ਤੇ ਸਾਨੂੰ ਪੂਰੀ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੀਦਾ।
ਹਾਂ, ਠੀਕ ਹੈ ਗੱਲ।
ਤੇ ਇਹਨੂੰ ਦੇਖ ਕੇ ਬੰਦੇ ਨੂੰ ਪੰਜਾਬ ਲੱਗਦਾ ਸੀ ਪੂਰਾ।
ਠੀਕ ਹੈ ਗੱਲ।
ਉਹ ਕਹਿੰਦੇ ਵੀ ਬਹੁਤ ਅਪਡੇਟਡ ਬਾਈਕ ਸੀ ਇਹਦੇ ਕੋਲ BMW ਦੀ, ਕਹਿੰਦੇ ਇਹਨੇ ਹੁਣੇ ਖਰੀਦੀ ਸੀ 23 ਲੱਖ ਰੁਪਈਏ ਦੀ ਜੀ।
ਬੱਲੇ।
ਤੇ ਉਹ ਕਹਿੰਦੇ ਬਹੁਤ ਹੀ ਅਪਡੇਟਡ ਸੀਗੀ ਸੈਂਸਰ ਦੇ ਪੱਖੋਂ, ਸਿਕਿਉਰਿਟੀ ਦੇ ਪੱਖੋਂ। ਤੇ ਦੂਜੀ ਗੱਲ, ਬੰਦੇ ਦਾ ਜਿਸ ਦਿਨ ਐਕਸੀਡੈਂਟ ਹੁੰਦਾ, 5.75 ਲੱਖ ਰੁਪਏ ਦੇ ਨੇ ਸੇਫਟੀ ਇਕਵਿਪਮੈਂਟ ਪਾਏ ਹੋਏ ਸੀਗੇ। ਜਦੋਂ ਇਹਦੇ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚੀ ਤਾਂ ਇਹਨੂੰ ਇੱਕਦਮ ਦੋ ਕਾਰਡੀਅਕ ਅਰੈਸਟ ਆ ਗਏ।
ਵੀ ਜਿਹੜਾ ਮੀਡੀਆ ਹੈਗਾ, ਜਿਵੇਂ ਉਹ ਵਰਿੰਦਰ ਘੁੰਮਣ ਦੀ ਮੌਤ ਤੇ ਲਾ ਲਓ ਜਾਂ ਇਹਨਾਂ ਦੀ ਮੌਤ ਤੇ ਲਾ ਲਓ, ਤਾਂ ਉਹ ਨਜਾਇਜ਼ ਲਾਹਾ ਲੈਂਦਾ ਹੈਗਾ।
ਕਿ ਵੀ ਬਹੁਤ ਸਾਰੇ ਚੈਨਲ ਜਿਹੜੇ ਆ ਉਹ ਵੀਡੀਓ ਤਿਆਰ ਕਰਕੇ ਬੈਠੇ ਸੀ
ਅੱਛਾ, ਮੌਤ ਤੋਂ ਪਹਿਲੇ।
ਮੌਤ ਤੋਂ ਪਹਿਲਾਂ ਹੀ। ਵਰਿੰਦਰ ਘੁੰਮਣ
ਇੱਕ ਵੱਡਾ ਨਾਮ ਸੀਗਾ।
ਵੱਡਾ ਨਾਂ ਸੀਗਾ। ਤੇ ਦੂਜੀ ਗੱਲ ਕਿ ਦੁਨੀਆ ਦਾ ਪਹਿਲਾ ਵੈਜੀਟੇਰੀਅਨ ਬਾਡੀ ਬਿਲਡਰ ਸੀਗਾ।
ਹਾਂ, ਮੈਂ ਸੁਣਿਆ ਇਸ ਗੱਲ ਬਾਰੇ।
ਇਹਦਾ ਆਪਣਾ ਮੱਝਾਂ ਦਾ ਫਾਰਮ ਸੀਗਾ।
ਹਾਂ।
ਕੁਝ ਦਿਨ ਪਹਿਲਾਂ ਇਹਦੇ ਮੋਢੇ ਦੀ ਇੰਜਰੀ ਹੁੰਦੀ ਆ
ਹੂੰ।
ਤੇ ਇਹ ਆਪ ਗੱਡੀ ਚਲਾ ਕੇ ਆਪਣੇ ਭਤੀਜੇ ਨਾਲ ਫੋਰਟਿਸ ਹਸਪੀਟਲ ਜਾਂਦਾ ਅੰਮ੍ਰਿਤਸਰ।
ਹੂੰ। ਉਹ ਦੇਖਿਆ ਹੋਊਗਾ।
ਜਦੋਂ ਸਿਟੀ ਸਕੈਨ ਵਗੈਰਾ ਕਰਦੇ ਆ ਤੇ ਇਹ ਬੋਲਦਾ ਕਿ ਵੀ ਦੇਖੋ ਮੈਂ ਬਿਲਕੁਲ ਠੀਕ ਠਾਕ ਆ ਹਨਾ, ਤੇ ਵੀ ਇੰਜਰੀਆਂ ਇਹ ਪਾਰਟ ਆ ਲਾਈਫ ਦਾ।
ਹੂੰ।
ਪਰ ਅਚਾਨਕ ਹੀ ਕੁਝ ਟਾਈਮ ਬਾਅਦ ਨਿਊਜ਼ ਆਉਂਦੀ ਆ ਕਿ ਵਰਿੰਦਰ ਘੁੰਮਣ ਹਾਰਟ ਅਟੈਕ ਨਾਲ
ਸਰੀਰ ਛੱਡ ਗਿਆ।
ਚੱਲ ਵਸਿਆ। ਇੰਨੀ ਜਲਦੀ ਉਹਨੂੰ ਹਾਰਟ ਅਟੈਕ ਨਹੀਂ ਆ ਸਕਦਾ।
ਠੀਕ ਹੈ ਗੱਲ।
ਹੁਣ ਇਹਦੇ ਪਿੱਛੇ ਸੱਚਾਈ ਕਿੰਨੀ ਗਾ? ਜਿਹੜੇ ਬੰਦਿਆਂ ਨੇ ਦੇਖਿਆ ਉਹ ਬੰਦੇ ਇਹ ਕਹਿੰਦੇ ਆ ਕਿ ਵੀ ਇਹਨੂੰ ਐਨਸਥੀਸੀਆ ਜ਼ਿਆਦਾ ਲੱਗ ਗਿਆ। ਇਹਨੂੰ ਵੀ ਡਾਕਟਰ ਇਹੀ ਕਹਿੰਦੇ ਆ ਵੀ ਇਹਨੂੰ ਇੱਕਦਮ ਕਾਰਡੀਅਕ ਅਰੈਸਟ ਆਇਆ ਤੇ ਕਾਰਡੀਅਕ ਅਰੈਸਟ ਮਤਲਬ ਉਹਦੇ ਹਾਰਟ ਨੇ ਕੰਮ ਕਰਨਾ ਬੰਦ ਕਰਤਾ।
ਓਕੇ। ਕੰਮ ਛੱਡ। ਠੀਕ।
ਉਹ ਬੰਦਾ ਇਹ ਕਹਿੰਦਾ ਵੀ ਇਹਨਾਂ ਤੋਂ ਡਾਕਟਰਾਂ ਤੋਂ ਅਣਗਹਿਲੀ ਹੋਈ ਆ।
ਅੱਛਾ।
ਉਹਨੇ ਕਿਹਾ ਪਰਿਵਾਰ ਨੂੰ ਕਿ ਵੀ ਇਸ ਬੰਦੇ ਦਾ ਕਿਸੇ ਇਹੋ ਜਿਹੇ ਡਾਕਟਰ ਤੋਂ ਪੋਸਟਮਾਰਟਮ ਹੋਣਾ ਚਾਹੀਦਾ ਜਿਹੜਾ ਇਮਾਨਦਾਰ ਹੋਵੇ ਤੇ ਜਿਹੜਾ ਤੁਹਾਨੂੰ ਸਹੀ ਰਿਪੋਰਟ ਦੇ ਸਕੇ। ਤਾਂ ਕਹਿੰਦਾ 100% ਇਹਦੇ ਚ ਡਾਕਟਰਾਂ ਦੀ ਅਣਗਹਿਲੀ ਹੈ।
ਬਿਲਕੁਲ।
ਸਤਿ ਸ਼੍ਰੀ ਅਕਾਲ ਬਾਬਿਓ। ਅੱਜ ਆਪਾਂ ਰਾਜਵੀਰ ਜਵੰਦੇ ਦੀ ਮੌਤ ਦੇ ਬਾਰੇ ਅਤੇ ਵਰਿੰਦਰ ਘੁੰਮਣ ਬਾਰੇ ਗੱਲਬਾਤ ਕਰਾਂਗੇ ਤੇ ਆਪਣੇ ਨਾਲ ਅੱਜ ਆਪਣਾ ਸਹਿਯੋਗੀ ਮਿੱਤਰ ਗੁਰਪ੍ਰੀਤ ਜੀ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਗੁਰਪ੍ਰੀਤ ਜੀ, ਤੁਹਾਡਾ ਸਵਾਗਤ ਆ।
ਬਹੁਤ ਬਹੁਤ ਧੰਨਵਾਦ ਬਾਈ ਜੀ।
ਵਰਿੰਦਰ ਘੁੰਮਣ ਦੀ ਜਿਹੜੀ ਮੌਤ ਆ, ਉਹ ਇੱਕ ਬਾਡੀ ਬਿਲਡਰ ਦੇ ਹਿਸਾਬ ਨਾਲ ਦੇਖੀਏ ਜਾਂ ਮਤਲਬ ਇੱਕ ਗ੍ਰੇਟ ਪਰਸਨੈਲਿਟੀ ਦੇ ਹਿਸਾਬ ਨਾਲ ਦੇਖੀਏ ਜਾਂ ਇੱਕ ਐਕਟਰ ਦੇ ਹਿਸਾਬ ਨਾਲ ਦੇਖੀਏ, ਇੱਕ ਵੱਡਾ ਘਾਟਾ ਹੈਗਾ ਤਾਂ ਤੁਹਾਨੂੰ ਕੀ ਲੱਗਦਾ ਵੀ ਉੱਥੇ ਹਸਪਤਾਲ ਦੀ ਕਿੰਨੀ ਕੁ ਗਲਤੀ ਹੈ ਜਾਂ ਹਸਪਤਾਲ ਨੂੰ ਚੜਾਵਾ ਚੜਿਆ ਵਾ ਜਾਂ ਕੀ ਹੈਗਾ?
ਜੀ।
ਮਤਲਬ ਕਹਿੰਦੇ ਬਾਡੀ ਜਿਹੜੀ ਉਹਦੀ ਡੈੱਡ ਬੋਡੀ ਸੀ, ਉਹ ਨੀਲੀ ਹੋ ਰਹੀ ਸੀ।
ਤੇ ਆਪਾਂ ਬਾਈ ਸੁਖਚੈਨ ਬਾਈ ਗੱਲ ਕਰਦੇ ਹਾਂ ਕਿ ਵਰਿੰਦਰ ਘੁੰਮਣ
ਇੱਕ ਵੱਡਾ ਨਾਮ ਸੀਗਾ,
ਵੱਡਾ ਨਾਂ ਸੀਗਾ। ਤੇ ਦੂਜੀ ਗੱਲ ਇੱਕ ਮੈਂ ਸ਼ਾਇਦ ਤੁਹਾਨੂੰ ਪਤਾ ਵੀ ਹੋਵੇ ਕਿ ਦੁਨੀਆ ਦਾ ਪਹਿਲਾ ਵੈਜੀਟੇਰੀਅਨ ਬੋਡੀ ਬਿਲਡਰ ਸੀਗਾ।
ਹਾਂ, ਮੈਂ ਸੁਣਿਆ ਇਸ ਗੱਲ ਬਾਰੇ।
ਤੇ ਇਸ ਬੰਦੇ ਨੇ ਬਹੁਤ ਮਤਲਬ ਆਪਣੀ ਜਿਹੜੀ ਯੰਗ ਜਨਰੇਸ਼ਨ ਹੈ ਉਹਨੂੰ ਆਪਣੀ ਮਤਲਬ ਬਾਡੀ ਬਿਲਡਿੰਗ ਵੱਲ ਜਾਂ ਹੈਲਥ ਕੌਨਸ਼ੀਅਸਨੈਸ ਵੱਲ ਬਹੁਤ ਜ਼ਿਆਦਾ ਮਤਲਬ ਮੋਟੀਵੇਟ ਕੀਤਾ ਬੰਦੇ ਨੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਕਿਹਾ ਵੀ ਕਿਵੇਂ ਹੋਇਆ, ਕਿਹਾ ਕੀ ਇਨਸੀਡੈਂਟ ਵਾਪਰਿਆ।
ਜੀ।
ਕੁਝ ਦਿਨ ਪਹਿਲਾਂ ਵਰਿੰਦਰ ਘੁੰਮਣ ਦੀ ਮੋਢੇ ਦੀ ਕੋਈ ਇੰਜਰੀ ਹੋ ਗਈ।
ਅੱਛਾ।
ਕਿਉਂਕਿ ਇਹ ਜਿਹੜੇ ਬਾਡੀ ਬਿਲਡਰ ਹੁੰਦੇ ਆ ਨਾ, ਇਹਨਾਂ ਦੀ ਥੋੜੇ ਥੋੜੇ ਟਾਈਮ ਬਾਅਦ ਇੰਜਰੀਜ਼ ਚੱਲਦੀਆਂ ਰਹਿੰਦੀਆਂ।
ਇੱਥੇ ਮੇਰੇ ਮਨ 'ਚ ਇੱਕ ਵਿਚਾਰ ਸੀਗਾ ਵੀ ਕਿਤੇ ਜਿੱਦਾਂ ਕਹਿੰਦੇ ਆ ਵੀ ਇਹ ਪ੍ਰੋਡਕਟ ਇਹ ਖਾਂਦੇ ਹੈਗੇ, ਉਹਦਾ ਕੁਝ ਉਹਤੇ ਰਿਐਕਸ਼ਨ ਹੋਇਆ, ਮੇਰੇ ਮਨ 'ਚ ਇਹ ਸੀ।
ਨਹੀਂ, ਇਹ ਪਰ ਇਸ ਬੰਦੇ ਬਾਰੇ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਇਹ ਟੋਟਲੀ ਵੈਜੀਟੇਰੀਅਨ ਤੇ ਮਤਲਬ ਡਿਪੈਂਡ ਸੀਗਾ, ਪੂਰੇ ਵੈਜੀਟੇਰੀਅਨ ਸੀਗਾ।
ਓਕੇ, ਹਾਂ, ਉਹਦਾ ਮੈਂ ਦੇਖਿਆ ਇੱਕ ਦੋ ਵੀਡੀਓ 'ਚ ਜਿੱਦਾਂ ਉਹ ਮੱਝਾਂ ਜਿਹੀਆਂ ਚੋਈ ਜਾਂਦਾ ਕਿਤੇ ਏਦਾਂ ਹਨਾ,
ਹਾਂ, ਇਹਦਾ ਆਪਣਾ ਮੱਝਾਂ ਦਾ ਫਾਰਮ ਸੀਗਾ।
ਹਾਂ,
ਮਤਲਬ ਇਸ ਕਰਕੇ ਜਿਹੜੀ ਪਿਓਰਿਟੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਇਗਨੋਰ ਕਰਦਾ ਹੋਊਗਾ ਪਿਓਰਿਟੀ ਨੂੰ। ਤੇ ਆਪਾਂ ਗੱਲ ਕਰਦੇ ਸੀ ਕਿ ਬਈ ਕੁਝ ਦਿਨ ਪਹਿਲਾਂ ਇਹਦੇ ਮੋਢੇ ਦੀ ਇੰਜਰੀ ਹੁੰਦੀ ਆ ਤੇ ਇਹ ਆਪ ਗੱਡੀ ਚਲਾ ਕੇ ਆਪਣੇ ਭਤੀਜੇ ਨਾਲ ਫੋਰਟਿਸ ਹਸਪੀਟਲ ਜਾਂਦਾ ਅੰਮ੍ਰਿਤਸਰ।
ਠੀਕ ਹੈ ਗੱਲ।
ਤੇ ਉੱਥੇ ਇਹਦੀਆਂ ਕੁਝ ਵੀਡੀਓਜ਼ ਵੀ ਤੁਸੀਂ ਦੇਖਦੇ ਹੋਵੋਗੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਜਦੋਂ ਸਿਟੀ ਸਕੈਨ ਵਗੈਰਾ ਕਰਦੇ ਆ ਤੇ ਬੋਲਦਾ ਕਿ ਵੀ ਦੇਖੋ ਮੈਂ ਬਿਲਕੁਲ ਠੀਕ ਠਾਕ ਆ ਹਨਾ, ਤੇ ਵੀ ਇੰਜਰੀਆਂ ਇਹ ਪਾਰਟ ਆ ਲਾਈਫ ਦਾ।
ਹਾਂ, ਇਹਨੂੰ ਮੈਂ ਬਹੁਤ ਦੇਖ ਰਿਹਾ ਉੱਦਾਂ।
ਪਰ ਅਚਾਨਕ ਹੀ ਕੁਝ ਟਾਈਮ ਬਾਅਦ ਨਿਊਜ਼ ਆਉਂਦੀ ਆ ਕਿ ਵਰਿੰਦਰ ਘੁੰਮਣ ਹਾਰਟ ਅਟੈਕ ਨਾਲ
ਸਰੀਰ ਛੱਡ ਗਿਆ।
ਚੱਲ ਵਸਿਆ। ਤੇ ਬੜਾ ਸ਼ੌਕਿੰਗ ਸੀਗਾ ਇਹ ਕਿ ਵੀ ਇੱਕ 6.5 ਫੁੱਟ ਦਾ ਬੰਦਾ ਜਿਹੜਾ ਆਪਣੀ ਹੈਲਥ ਲਈ ਬਹੁਤ ਜ਼ਿਆਦਾ ਕੌਨਸ਼ੀਅਸ ਆ ਤੇ ਹਰ ਚੀਜ਼ ਨੂੰ ਧਿਆਨ ਰੱਖਦਾ, ਤੇ ਇੰਨੀ ਜਲਦੀ ਉਹਨੂੰ ਹਾਰਟ ਅਟੈਕ ਨਹੀਂ ਆ ਸਕਦਾ।
ਠੀਕ ਹੈ ਗੱਲ।
ਹੁਣ ਆ ਜਾਂਦੇ ਤੁਹਾਡੇ ਦੂਜੇ ਮੁੱਦੇ ਤੇ, ਜਿਹੜਾ ਤੁਸੀਂ ਕਹਿੰਦੇ ਸੀ ਵੀ ਡਾਕਟਰਾਂ ਦਾ ਕੀ ਰੋਲ।
ਹੂੰ ਹੂੰ
ਹੁਣ ਇਹਦੇ ਪਿੱਛੇ ਸੱਚਾਈ ਕਿੰਨੀ ਗਾ?
ਜਿਹੜੇ ਬੰਦਿਆਂ ਨੇ ਦੇਖਿਆ, ਉਹ ਬੰਦੇ ਇਹ ਕਹਿੰਦੇ ਆ ਕਿ ਵੀ ਇਹਨੂੰ ਐਨਸਥੀਸੀਆ ਜ਼ਿਆਦਾ ਲੱਗ ਗਿਆ।
ਉਹ ਕੀ ਹੁੰਦਾ?
ਉਹ ਹੁੰਦਾ ਕਿ ਵੀ ਜਦੋਂ ਵੀ ਕੋਈ ਸਰਜਰੀ ਹੁੰਦੀ ਆ ਤਾਂ ਉਹ ਜਿਹੜੀ ਚੀਜ਼ ਦੀ ਮੰਨ ਲਓ ਐ ਕਹਿ ਸਕਦੇ ਆ ਕਿ ਵੀ ਉਹ ਇੱਕ ਬੇਹੋਸ਼ ਕਰਨ ਵਾਲੀ ਦਵਾਈ ਆ।
ਓਕੇ, ਜਿੱਦਾਂ ਫੈਂਟਾਨਿਲ ਕਹਿੰਦੇ ਅੱਜ ਕੱਲ੍ਹ ਕੈਨੇਡਾ ਜਿਹੜੀ
ਜੋ ਵੀ ਤੁਸੀਂ ਕਹਿ ਸਕਦੇ ਹੋ ਨਾ।
ਹਾਂ।
ਤਾਂ ਉਹ ਕਹਿੰਦੇ ਵੀ ਇਦਾਂ ਕਹਿੰਦੇ ਵੀ ਜਦੋਂ ਇਹਦੇ ਮੋਢੇ 'ਚ ਉਹ ਲਗਾਈ ਤਾਂ ਉਹ ਸ਼ਾਇਦ ਡਾਕਟਰਸ ਤੋਂ ਜ਼ਿਆਦਾ ਓਵਰਡੋਜ਼ ਹੋ ਗਈ ਤੇ ਉਹਨੇ ਇਧਰੋਂ ਦੀ ਪਹੁੰਚ ਕੇ ਬਲੱਡ ਦੇ ਥਰੂ ਹਾਰਟ ਨੂੰ
ਡੋਜ਼ ਓਵਰਡੋਜ਼ ਹੋ ਗਈ। ਕੁਛ ਨਾ ਕੁਛ ਕਰਤਾ।
ਤੇ ਹਾਰਟ ਨੇ ਜਦੋਂ ਉਹਨੂੰ ਹਾਰਟ ਨੇ ਕੰਮ ਕਰਨਾ ਛੱਡਤਾ, ਤਾਂ ਸਮਝ ਲਓ ਮਤਲਬ ਤੁਸੀਂ ਇਹੀ ਗੱਲ ਜਿਹੜੀ ਆਪਾਂ ਪਿਛਲੇ ਪਈ ਗੱਲ ਕਰਦੇ ਸੀਗੇ ਕਾਰਡੀਅਕ ਅਰੈਸਟ ਦੀ, ਇਹਨੂੰ ਵੀ ਡਾਕਟਰ ਇਹੀ ਕਹਿੰਦੇ ਆ ਵੀ ਇਹਨੂੰ ਇੱਕਦਮ ਕਾਰਡੀਅਕ ਅਰੈਸਟ ਆਇਆ ਤੇ ਕਾਰਡੀਅਕ ਅਰੈਸਟ ਮਤਲਬ ਉਹਦੇ ਹਾਰਟ ਨੇ ਕੰਮ ਕਰਨਾ ਬੰਦ ਕਰਤਾ।
ਬੋਡੀ ਗਈ। ਓਕੇ, ਕੰਮ ਛੱਡਤਾ, ਠੀਕ ਹੈ, ਸਪਲਾਈ ਬੰਦ ਹੋ ਗਈ।
ਹੁਣ ਜਿਹੜੇ ਮਤਲਬ ਐਕਸਪਰਟ ਹੈ, ਮੈਂ ਤੁਹਾਨੂੰ ਇੱਥੇ ਇੱਕ ਬੰਦੇ ਦੀ ਐਗਜ਼ਾਮਪਲ ਦੇਣਾ ਚਾਹੂੰਗਾ, ਕਰਤਾਰ ਚੀਮਾ, ਤੁਸੀਂ ਸੁਣਿਆ ਹੋਣਾ, ਬਹੁਤ ਮਤਲਬ ਉਹ ਵੀ ਬਹੁਤ ਸਾਡੇ ਪੰਜਾਬ ਦਾ ਵਧੀਆ ਨੌਜਵਾਨ ਹੈ, ਮਤਲਬ ਹੈਲਥ ਦੇ ਪ੍ਰਤੀ ਬਹੁਤ ਜ਼ਿਆਦਾ ਕੌਨਸ਼ੀਅਸ ਹੈ ਬੰਦਾ। ਉਹ ਬੰਦਾ ਇਹ ਕਹਿੰਦਾ ਵੀ ਇਹਨਾਂ ਤੋਂ ਡਾਕਟਰਾਂ ਤੋਂ ਅਣਗਹਿਲੀ ਹੋਈ ਹੈ।
ਅੱਛਾ।
ਉਹਨੇ ਕਿਹਾ ਪਰਿਵਾਰ ਨੂੰ ਕਿ ਵੀ ਇਸ ਬੰਦੇ ਦਾ ਕਿਸੇ ਇਹੋ ਜਿਹੇ ਡਾਕਟਰ ਤੋਂ ਪੋਸਟਮਾਰਟਮ ਹੋਣਾ ਚਾਹੀਦਾ ਜਿਹੜਾ ਇਮਾਨਦਾਰ ਹੋਵੇ ਤੇ ਜਿਹੜਾ ਤੁਹਾਨੂੰ ਸਹੀ ਰਿਪੋਰਟ ਦੇ ਸਕੇ। ਤਾਂ ਕਹਿੰਦਾ 100% ਇਹਦੇ ਚ ਡਾਕਟਰਾਂ ਦੀ ਅਣਗਹਿਲੀ ਹੈ।
ਠੀਕ ਹੈ ਗੱਲ,
ਕਿ ਵੀ ਡਾਕਟਰਾਂ ਨੇ ਟੇਕ ਕੇਅਰ ਨਹੀਂ ਕੀਤੀ ਪ੍ਰੋਪਰ। ਕਹਿੰਦਾ ਇੱਕ ਮੋਢੇ ਦੀ ਇੰਜਰੀ ਵਾਲੇ ਬੰਦੇ ਨੂੰ ਕਾਰਡੀਅਕ ਅਰੈਸਟ ਕਿਵੇਂ ਹੋ ਸਕਦਾ?
ਠੀਕ ਹੈ ਗੱਲ।
ਸੋ ਇਹ ਚੀਜ਼ਾਂ ਜਿਹੜੀਆਂ ਵਰਿੰਦਰ ਦੇ ਸੁਣਨ ਚ ਆਈਆਂ, ਤੇ ਮੈਂ ਤੁਹਾਨੂੰ ਇੱਕ ਗੱਲ ਵਿੱਚ ਦੱਸਣਾ ਚਾਹੂੰਗਾ ਕਿ ਮੈਂ ਇਹਨੂੰ ਨਾ ਪਹਿਲੀ ਵਾਰੀ ਇੱਕ ਮੂਵੀ ਆਈ ਸੀਗੀ ਕਬੱਡੀ ਨਾਲ ਰਿਲੇਟਡ, ਤੇ ਉਹਦੇ ਚ ਮੈਂ ਇਹਨੂੰ ਦੇਖਿਆ ਸੀ, ਤੇ ਉਸ ਤੋਂ ਬਾਅਦ ਮੈਂ ਇਹਦੀਆਂ ਵੀਡੀਓਜ਼ ਲਗਾਤਾਰ ਦੇਖਦਾ ਕਿ ਵੀ ਬੰਦੇ ਨੇ ਕਿਸ ਤਰ੍ਹਾਂ ਆਪਣੀ ਬੋਡੀ ਨੂੰ ਸਾਂਭਿਆ ਹੋਇਆ, ਉਹ ਵੀ ਨੈਚੁਰਲੀ ਤਰੀਕੇ ਨਾਲ।
ਬਾਬੇ ਬੜਾ ਵੱਡਾ ਬੰਦਾ ਸੀ।
ਹਾਂ, ਵੀ ਕਿ ਵੀ ਤੁਸੀਂ ਦੇਖੋ ਇੱਕ 6.5 7 ਫੁੱਟ ਦਾ ਮਤਲਬ ਇੱਕ ਮਿੰਟ 'ਚ ਮਿੱਟੀ ਹੋ ਗਿਆ।
ਗੱਭਰੂ
ਸੋ ਕੁਝ ਕਹਿ ਨਹੀਂ ਸਕਦੇ ਕਿ ਵੀ ਡਾਕਟਰਾਂ ਨੇ ਕੁਝ ਕੀਤਾ। ਉਂਝ ਤੁਹਾਨੂੰ ਪਤਾ ਹੀ ਹੈ ਸੁਖਚੈਨ ਬਾਈ ਕਿ ਸਾਡੇ ਪੰਜਾਬ 'ਚ ਜਾਂ ਇੰਡੀਆ 'ਚ ਡਾਕਟਰੀ ਦਾ ਜਿਹੜਾ ਹਾਲ ਹੈ, ਉਹਨਾਂ ਲਈ ਬੰਦਾ ਜਿਹੜਾ ਪੇਸ਼ੈਂਟ ਹੈ ਉਹ ਇੱਕ ਮਤਲਬ ਪੈਸਿਆਂ ਵਾਲੀ ਮਸ਼ੀਨ ਆ,
ਪੁਰਜਾ ਹੀ ਆ, ਰਿਪੇਅਰ ਕਰ ਲਓ, ਠੀਕ ਠਾਕ।
ਇਹ ਮੇਰੇ ਆਪਣੇ ਪਰਸਨਲ ਵਿਊ ਆ ਕਿ ਵੀ ਜਿਹੜੇ ਡਾਕਟਰ ਆ ਉਹ ਉਹਨਾਂ ਨੂੰ ਪੈਸਾ ਚਾਹੀਦਾ ਤੇ ਤੁਸੀਂ ਆ ਗਏ ਇੱਕ ਵਾਰ ਤੇ ਬਸ ਛਾਪ ਲਓ ਜਿੰਨਾ ਛਾਪਿਆ ਜਾਂਦਾ।
ਤਾਂ ਤੁਹਾਡਾ ਕੀ ਕਹਿਣਾ ਇਸ ਗੱਲ ਬਾਰੇ ਵੀ ਰਾਜਵੀਰ ਜਵੰਦਾ ਦੀ ਜਿਹੜੀ ਮੌਤ ਹੈਗੀ ਉਹ ਇੱਕ ਬਹੁਤ ਵੱਡਾ ਹਾਦਸਾ ਅੱਜ ਦੇ ਸਮੇਂ ਦਾ, ਉਹਦੇ ਬਾਰੇ ਤੁਸੀਂ ਦੋ ਸ਼ਬਦ ਬੋਲੋ।
ਆਪਾਂ ਸੁਖਚੈਨ ਬਾਈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਥੋੜੀ ਇੰਟਰੋ ਦੱਸਣਾ ਚਾਹੂੰਗਾ ਰਾਜਵੀਰ ਜਵੰਦੇ ਬਾਰੇ, ਕਿਉਂਕਿ ਮੇਰਾ ਬੜਾ ਫੇਵਰੇਟ ਸਿੰਗਰ ਰਿਹਾ ਹੈ। ਆਪਾਂ ਗੱਲ ਕਰਦੇ ਸੀਗੇ ਵੀ ਕਿਉਂ ਮੈਨੂੰ ਕਿਉਂ ਵਧੀਆ ਲੱਗਦਾ ਸੀ ਇਹ। ਇੱਕ ਤਾਂ ਬੰਦੇ ਦੀ ਪਰਸਨੈਲਿਟੀ ਤੇ ਦੂਜੇ ਬੰਦੇ ਦੇ ਗਾਣੇ, ਗੀਤ। ਤੁਸੀਂ ਇਹ ਨਹੀਂ ਹੈਗਾ ਕਿ ਵੀ ਇਸ ਬੰਦੇ ਨੇ ਇਸ ਤਰ੍ਹਾਂ ਦੀ ਗਾਇਕੀ ਕੀਤੀ ਹੈ ਕਿ ਆਪਣੇ ਪਰਿਵਾਰ 'ਚ ਬਹਿ ਕੇ ਤੁਸੀਂ ਇਹਦੇ ਗਾਣੇ, ਇਹਦੀਆਂ ਵੀਡੀਓਜ਼ ਦੇਖ ਸਕਦੇ ਹੋ।
ਹੂੰ ਬਿਲਕੁਲ।
ਮਤਲਬ ਬਹੁਤ ਹੀ ਸਾਫ ਸੁਥਰਾ ਇੱਕ ਪੰਜਾਬੀ ਦਾ ਗਾਇਕ ਸੀਗਾ ਇਹ, ਤੇ ਪੂਰੇ ਪੰਜਾਬ ਨੂੰ ਰੀਪ੍ਰਜ਼ੈਂਟ ਕਰਦਾ ਸੀ। ਤੁਸੀਂ ਕਦੇ ਇਹਦਾ ਅਖਾੜਾ ਵਿਆਹ 'ਚ ਦੇਖਿਆ ਹੋਊਗਾ, ਇਹਦੇ ਪਹਿਰਾਵੇ ਨੂੰ ਦੇਖ ਕੇ ਹੀ ਬੰਦਾ ਦਗਦਗ ਕਰਦਾ ਸੀ, ਐਡਾ ਵਧੀਆ ਮਤਲਬ ਸਿੰਗਰ ਸੀ।
ਹਾਂ, ਤੁਸੀਂ ਮੈਨੂੰ ਇੱਕ ਵਾਰ ਦੱਸਿਆ ਸੀਗਾ ਵੀ ਇਹੀ ਉਹ ਸਿੰਗਰ ਆ ਜਿਹੜਾ ਕਹਿੰਦਾ ਸੀਗਾ ਵੀ ਇਹ ਵਾਈਟ ਕਾਲਰ ਜੌਬ ਹੈਗੀ, ਤਾਂ ਵੀ ਪਰਸਨੈਲਿਟੀ ਨਾਲ ਹੀ ਹਨਾ ਆਪਾਂ ਨੂੰ ਇਹ ਜੌਬ ਜਿਹੜੀ ਪੂਰੀ ਕਰਨੀ ਚਾਹੀਦੀ ਹੈ।
ਜੀ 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 ਹਾਂ ਹਾਂ। ਤੇ ਉਹ ਕਹਿੰਦਾ ਵੀ ਆਪਾਂ ਨੂੰ ਏਦਾਂ ਨਹੀਂ ਵੀ ਇਹ ਇੱਕ ਜੌਬ ਹੈ ਆਪਣੀ, ਤੇ ਏਦਾਂ ਨਹੀਂ ਵੀ ਤੁਸੀਂ ਇਹਨੂੰ ਊਈਂ, ਹਰੇਕ ਕਈ ਬੰਦੇ ਕਹਿੰਦਾ ਕੱਛੇ ਪਾ ਕੇ ਚੜ ਜਾਂਦੇ ਆ ਸਟੇਜਾਂ ਤੇ।
ਹਾਂ, ਅੱਛਾ, ਇਹ ਨਹੀਂ ਕਿਹਾ ਸੀ ਉਹ ਗੱਲ।
ਇਹਨੇ ਗੱਲ ਕਹੀ ਸੀ ਉਹ ਵੀ ਇਹ ਸਾਡੀ ਇੱਕ ਵਾਈਟ ਕਾਲਰ ਜੌਬ ਹੈ ਤੇ ਸਾਨੂੰ ਪੂਰੀ ਆਪਣੇ ਆਪ ਨੂੰ ਰੀਪ੍ਰਜ਼ੈਂਟ ਕਰਨਾ ਚਾਹੀਦਾ।
ਹਾਂ, ਠੀਕ ਹੈ ਗੱਲ।
ਤੇ ਇਹਨੂੰ ਦੇਖ ਕੇ ਬੰਦੇ ਨੂੰ ਪੰਜਾਬ ਲੱਗਦਾ ਸੀ ਪੂਰਾ।
ਠੀਕ ਹੈ ਗੱਲ।
ਇਹਨੇ ਆਪਣਾ ਚਾਦਰਾ, ਕੁੜਤਾ, ਪੱਗ ਪੂਰੀ ਤਰ੍ਹਾਂ ਸਜਾਈ ਹੋਣੀ। ਤੇ ਹੁਣ ਬਾਈ ਆਪਾਂ ਆਉਂਦੇ ਆ ਵੀ ਜੋ ਇਨਸੀਡੈਂਟ ਵਾਪਰਿਆ ਜਾਂ ਜੋ ਥੋੜੀ ਇਹਦੀ ਬੈਕਗ੍ਰਾਉਂਡ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਬਾਈਕ ਰਾਈਡ ਜਿਹੜੀ ਪੰਜਾਬ 'ਚ ਜਾਂ ਇੰਡੀਆ 'ਚ ਲਾ ਲਓ ਥੋੜੀ ਡੇਂਜਰਸ ਹੈਗੀ?
ਹਾਂਜੀ ਹਾਂਜੀ ਸੁਖਚੈਨ, ਆਪਾਂ ਉਹਦੇ ਬਾਰੇ ਥੋੜਾ ਕਰਦੇ ਹਾਂ ਗੱਲ।
ਹੂੰ।
ਆਪਾਂ ਪਹਿਲਾਂ ਇਹਦੇ ਬਾਰੇ ਕਰ ਥੋੜੀ ਗੱਲ ਕਿ ਵੀ ਇਹ ਵੀ ਮੈਂ ਤੁਹਾਡੇ ਮੁੱਦੇ ਤੇ ਕਲੀਅਰ ਕਰਦਾ, ਪਰ ਇਸ ਬੰਦੇ ਨੇ ਜੇ ਆਪਾਂ ਗੱਲ ਕਰੀਏ ਕਿ ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ ਪੜ੍ਹਦੇ ਨੇ ਤੇ ਗਾਇਕੀ ਦੇ ਨਾਲ ਨਾਲ ਇਸ ਬੰਦੇ ਨੇ ਪੰਜਾਬ ਪੁਲਿਸ ਦੀ ਵੀ ਜੌਬ ਜਿਹੜੀ ਕੀਤੀ।
ਹਾਂਜੀ। ਅੱਛਾ, ਇਹ ਪਹਿਲਾਂ ਪੁਲਿਸ 'ਚ ਸੀਗੇ।
ਹਾਂਜੀ ਜੀ, ਇਹਦੇ ਪਾਪਾ ਪਹਿਲਾਂ ਪੁਲਿਸ 'ਚ ਸੀਗੇ ਤੇ ਇਹ ਵੀ ਪੁਲਿਸ 'ਚ ਸੀਗਾ।
ਓਕੇ। ਹੂੰ।
ਪਹਿਲਾਂ ਇਹ ਪੁਲਿਸ 'ਚ ਸੀਗਾ, ਬਾਅਦ 'ਚੋਂ ਸਟੈਬਲਿਸ਼ ਕਲਾਕਾਰ ਬਣਿਆ ਤੇ ਫਿਰ ਇਹਨੇ ਆਪਣੀ ਗਾਇਕੀ 'ਚ ਪੂਰੀ ਤਰ੍ਹਾਂ ਆ ਗਿਆ ਇਹ।
ਜੀ। ਓਕੇ, ਤਾਂ ਪ੍ਰੋਫੈਸ਼ਨ ਚੇਂਜ ਕੀਤਾ ਇੱਥੇ।
ਪ੍ਰੋਫੈਸ਼ਨ ਚੇਂਜ ਕੀਤਾ ਇਸ ਬੰਦੇ ਨੇ।
ਅੱਛਾ।
ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕੀ ਬਾਈਕ ਰਾਈਡਿੰਗ, ਹੁਣ ਇਹ ਨਹੀਂ ਹੈਗਾ ਕਿ ਵੀ ਇਹ ਸਾਲ ਦਾ ਜਾਂ ਵੀ ਇਹ 6 ਮਹੀਨਿਆਂ ਦਾ ਇਹ ਕੰਮ ਕਰਨ ਲੱਗਿਆ।
ਹੂੰ। ਅੱਛਾ।
ਇਹ ਬੰਦਾ ਆਪਣੇ ਬਚਪਨ ਤੋਂ ਹੀ ਬਾਈਕ ਰਾਈਡਿੰਗ ਦਾ ਸ਼ੌਂਕ ਰੱਖਦਾ।
ਜੀ।
ਕਈ ਇੰਟਰਵਿਊਆਂ 'ਚ ਦੱਸਦਾ ਕਿ ਵੀ ਜਦੋਂ ਮੈਂ ਪੁਲਿਸ ਦੀ ਜੌਬ ਕਰਦਾ ਸੀ ਤਾਂ ਮੈਨੂੰ ਜਦੋਂ ਵੀ ਛੁੱਟੀਆਂ ਹੁੰਦੀਆਂ ਸੀ, ਮੈਂ ਆਪਣੇ ਜਿੰਨੇ ਕੁ ਪੈਸੇ ਜੁੜਦੇ ਸੀ ਜਾਂ ਜਿਵੇਂ ਵੀ ਆਪਣੇ ਵਿੱਤ ਦੇ ਅਨੁਸਾਰ, ਤਾਂ ਮੈਂ ਬਾਈਕ ਰਾਈਡਿੰਗ ਕਰਨ ਜਾਂਦਾ ਸੀਗਾ।
ਹੂੰ। ਅੱਛਾ।
ਉਸ ਟਾਈਮ ਵੀ ਇਹਦੇ ਕੋਲ ਕਹਿੰਦੇ ਸੁਣਦੇ ਆ ਵੀ ਬੁਲਟ ਵਗੈਰਾ ਬਾਈਕਸ ਜਿਹੜੀਆਂ ਰੱਖੀਆਂ ਹੋਈਆਂ ਸੀਗੀਆਂ, ਟੌਪ ਸੀਗੀ।
ਜਿਹੜੀ ਉਦੋਂ ਦੀ ਟੌਪ ਸੀ। ਠੀਕ ਹੈ।
ਪਰ ਹੁਣ ਜਿਹੜਾ ਇਨਸੀਡੈਂਟ ਹੋਇਆ, ਉਹ ਕਹਿੰਦੇ ਵੀ ਬਹੁਤ ਅਪਡੇਟਡ ਬਾਈਕ ਸੀ ਇਹਦੇ ਕੋਲ BMW ਦੀ, ਕਹਿੰਦੇ ਇਹਨੇ ਹੁਣੇ ਖਰੀਦੀ ਸੀ 23 ਲੱਖ ਰੁਪਈਏ ਦੀ।
ਹੂੰ। ਬੱਲੇ।
ਜੀ, ਤੇ ਉਹ ਕਹਿੰਦੇ ਬਹੁਤ ਹੀ ਅਪਡੇਟਡ ਸੀਗੀ ਸੈਂਸਰ ਦੇ ਪੱਖੋਂ, ਸਿਕਿਉਰਿਟੀ ਦੇ ਪੱਖੋਂ। ਤੇ ਦੂਜੀ ਗੱਲ, ਬੰਦੇ ਦਾ ਜਿਸ ਦਿਨ ਐਕਸੀਡੈਂਟ ਹੁੰਦਾ, 5.75 ਲੱਖ ਰੁਪਏ ਦੇ ਨੇ ਸੇਫਟੀ ਇਕਵਿਪਮੈਂਟ ਪਾਏ ਹੋਏ ਸੀਗੇ।
ਹੂੰ।
ਪਰ ਕੁਦਰਤ ਮੂਹਰੇ ਜ਼ੋਰ ਨਹੀਂ ਚੱਲਦਾ।
ਕੁਦਰਤ ਮੂਹਰੇ ਜ਼ੋਰ ਨਹੀਂ ਚੱਲਦਾ।
ਪ੍ਰੋਫੈਸਰ ਸਾਹਿਬ ਇਹਦਾ ਕਹਿੰਦੇ।
ਹੁਣ ਆਪਾਂ ਤੁਹਾਡੀ ਗੱਲ ਕਰਦੇ ਹਾਂ, ਜਿਹੜਾ ਤੁਸੀਂ ਕਿਹਾ ਵੀ ਕੀ ਇੰਡੀਆ ਦੀਆਂ ਸੜਕਾਂ ਇਹਦੇ ਅਨੁਕੂਲ ਹੈਗੀਆਂ, ਸੁਟੇਬਲ ਹੈਗੀਆਂ, ਇਹਦੇ ਨਾਲ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਵੀ ਭਾਰਤ ਦੀਆਂ ਜਾਂ ਕਹਿ ਲਓ ਜਾਂ ਇੰਡੀਆ ਦੀਆਂ ਜਾਂ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ, ਉਹ ਬਾਈਕ ਰਾਈਡਿੰਗ ਦੇ ਅਨੁਕੂਲ ਨਹੀਂ ਹੈਗੀਆਂ।
ਜਾਂ ਨਹੀਂ ਹੈਗੀ, ਹਾਂਜੀ। ਹੂੰ ਹੂੰ
ਪਰ ਹੁਣ ਤੇ ਇੱਕ ਮੁੱਦਾ ਹੋਰ ਹੈ, ਤੁਸੀਂ ਵੀ ਪੰਜਾਬ ਚੋਂ ਆਏ ਹੋ, ਸਾਨੂੰ ਨਾ ਇੱਕ ਕਾਊ ਸੈਸ ਲੱਗਦਾ ਹਰ ਚੀਜ਼ ਤੇ।
ਹੂੰ ਹਾਂ, ਇੱਕ ਬਹੁਤ ਬਿੱਲ, ਬਿਜਲੀ ਦੇ ਬਿੱਲ ਚ ਮੈਂ ਦੇਖਿਆ ਹੈਗਾ।
ਬਿਜਲੀ ਦੇ ਬਿੱਲ 'ਚ ਵੀ ਆਉਂਦਾ, ਤੁਸੀਂ ਕੋਈ ਵੀ ਚੀਜ਼ ਖਰੀਦਦੇ ਹੋ ਤੁਹਾਨੂੰ ਉਹ ਕਾਊ ਸੈਸ ਲੱਗਦਾ। ਉਹ ਸਿਰਫ ਇਸ ਚੀਜ਼ ਲਈ ਹੈ ਕਿ ਵੀ ਜਿਹੜੀਆਂ ਅਵਾਰਾ ਗਾਵਾਂ ਫਿਰਦੀਆਂ ਉਹਦੀ ਸਰਕਾਰ ਟੇਕ ਕੇਅਰ ਕਰੇ।
ਹੂੰ ਅੱਛਾ।
ਇਸ ਮੁੱਦੇ ਤੇ ਹੁਣ ਆਪਾਂ ਗੱਲ ਕਰਦੇ ਕਿ ਵੀ ਜਿਹੜਾ ਉਸ ਦਿਨ ਇਹ ਬਾਈਕ ਰਾਈਡਿੰਗ ਤੇ ਚੱਲਿਆ ਸੀਗਾ ਤੇ ਬੱਦੀ ਦੇ ਕੋਲ ਇਹਦਾ ਐਕਸੀਡੈਂਟ ਹੁੰਦਾ, ਦੋ ਸਾਹਨ ਲੜਦੇ ਹੋਏ ਇਹਦੀ ਬਾਈਕ ਨਾਲ ਟਕਰਾ ਜਾਂਦੇ ਆ ਤੇ ਇਹਦੀ ਬਾਈਕ ਜਿਹੜੀ ਇੰਬੈਲੈਂਸ ਹੋ ਕੇ ਇੱਕ ਗੱਡੀ ਨਾਲ ਟਕਰਾ ਜਾਂਦੀ ਹੈ।
ਹੂੰ ਹੂੰ ਅੱਛਾ। ਅੱਛਾ।
ਤੇ ਉਸ ਟਾਈਮ ਇਹਦੀ ਜਿਵੇਂ ਦੱਸਦੇ ਆ ਮੀਡੀਆ 'ਚ ਜਾਂ ਜਿਵੇਂ ਰਿਪੋਰਟਾਂ ਵੀ ਕਿ ਇਹਦੀ ਗਰਦਨ ਜਿਹੜੀ ਆ ਉਹ ਟੁੱਟ ਗਿਆ ਤੇ ਰੀੜ੍ਹ ਦੀ ਹੱਡੀ ਤੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ।
ਮਣਕਾ ਵਗੈਰਾ ਟੁੱਟਿਆ। ਹੂੰ ਹੂੰ
ਤੇ ਹੁਣ ਇੱਕ ਕੱਲ ਇੱਕ ਹੋਰ ਬੰਦਾ ਐਕਸਪਰਟ ਗੱਲਾਂ ਕਰੀ ਜਾਂਦਾ ਸੀ, ਕਹਿੰਦਾ ਵੀ ਇਹਨੂੰ ਚੱਕਣ ਚ ਅਣਗਹਿਲੀ ਹੋਈ ਹੈ।
ਹੂੰ ਅੱਛਾ।
ਜਦੋਂ ਇਹਦੇ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚੀ ਤਾਂ ਇਹਨੂੰ ਇੱਕਦਮ ਦੋ ਕਾਰਡੀਅਕ ਅਰੈਸਟ ਆ ਗਏ ਤੇ ਉਹਦੇ ਕਰਕੇ ਕਾਰਡੀਅਕ ਅਰੈਸਟ ਹੁੰਦੇ ਕਿ ਤੁਹਾਨੂੰ ਇੱਕਦਮ ਹਾਰਟ ਅਟੈਕ ਆ ਜਾਂਦਾ, ਤੁਹਾਡੇ ਦਿਮਾਗ ਨੂੰ, ਤੁਹਾਡੇ ਹਾਰਟ ਨੂੰ ਆਕਸੀਜਨ ਪਹੁੰਚਣੀ ਬੰਦ ਹੋ ਜਾਂਦੀ ਹੈ ਤੇ ਤੁਹਾਡਾ ਸਿਸਟਮ ਹੈ ਜਿਹੜਾ ਕੋਲੈਪਸ ਕਰ ਜਾਂਦਾ।
ਹੂੰ ਹੋ ਗਏ ਹੁੰਦੇ। ਅੱਛਾ। ਠੀਕ ਹੈ ਗੱਲ।
ਤੇ 10 ਦਿਨਾਂ ਦੀ ਫੋਰਟਿਸ ਹਸਪਤਾਲ ਮੋਹਾਲੀ ਚ ਜੱਦੋਜਹਿਦ ਤੋਂ ਬਾਅਦ ਨਹੀਂ ਬਚ ਸਕਿਆ।
ਨਾ ਬਚ ਸਕਿਆ।
ਤੇ ਤੁਸੀਂ ਵੀ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਨੋਟ ਕੀਤਾ ਹੋਣਾ ਕਿ ਦੁਨੀਆ 'ਚ ਜਿੱਥੇ ਵੀ ਪੰਜਾਬੀ ਵਸਦਾ, ਇਕੱਲੇ ਪੰਜਾਬ ਦੀ ਗੱਲ ਨਹੀਂ, ਇਸ ਬੰਦੇ ਲਈ ਹਰ ਬੰਦੇ ਨੇ ਦੁਆ ਕੀਤੀ।
ਹੂੰ ਬਿਲਕੁਲ।
ਉਹਦਾ ਇੱਕ ਰੀਜ਼ਨ ਸੀ ਕਿ ਇਸ ਬੰਦੇ ਨੇ ਕਦੀ ਵੀ ਕਿਸੇ ਬੰਦੇ ਨਾਲ ਕੰਟਰੋਵਰਸੀ ਨਹੀਂ ਕੀਤੀ।
ਹੂੰ ਅੱਛਾ, ਹਾਂ ਠੀਕ ਹੈ, ਇਹ ਤਾਂ ਮੈਂ ਦੇਖਿਆ ਵੀ ਉਦਾਂ ਹੀ ਨਹੀਂ ਇੱਧਰ ਵੀ ਇਹਦੇ ਅਗੇਂਸਟ ਬਿਆਨ ਦੇਤਾ, ਉਹਦੇ ਪੱਖ 'ਚ ਹਨਾ, ਫੇਵਰ 'ਚ ਜਾਂ ਨਹੀਂ, ਉਹ ਆਪਣੇ ਇੱਕ ਤੌਰ ਤਰੀਕੇ ਨਾਲ ਚੱਲਦਾ ਰਹਿੰਦਾ ਸੀ।
ਹਾਂ, ਤੌਰ ਤਰੀਕੇ ਨਾਲ ਇਹਨੇ ਆਪਣਾ ਕੰਮ ਕਰਨਾ ਤੇ ਆਪਣੇ ਜੋ ਵੀ ਬਾਹਰ ਪਰਿਵਾਰ ਹੈ ਉਹਦੀ ਸਾਂਭ ਸੰਭਾਲ ਕਰਨੀ ਜਾਂ ਆਪਦੇ ਸ਼ੌਂਕ ਪੂਰੇ ਕਰਨੇ।
ਹਾਂ। ਹੂੰ ਠੀਕ ਹੈ ਗੱਲ, ਇਹ ਲੋਕਾਂ ਦੇ ਕੰਮਾਂ 'ਚ ਲੱਤਾਂ ਨਹੀਂ ਡਾਉਣੀਆਂ, ਤੰਗ ਨਹੀਂ ਕਰਨਾ।
ਹਾਂ, ਤੰਗ ਨਹੀਂ ਕਰਨਾ।
ਬਿਲਕੁਲ ਅੱਛੀ ਗੱਲ।
ਤੇ ਹੁਣ ਆਪਣਾ ਜਿਹੜਾ ਗੱਲ ਆਪਾਂ ਕਰਦੇ ਸੀ ਸੁਖਚੈਨ ਬਾਈ ਕਿ ਮੀਡੀਆ,
ਹੂੰ
ਕਿ ਮੀਡੀਆ ਦਾ ਰੋਲ ਕੀ ਹੈ ਸਾਡੇ ਸਮਾਜ 'ਚ ਜਾਂ ਸਾਡੇ ਲੋਕਾਂ 'ਚ, ਸਾਡੀ ਲੋਕਾਚਾਰੀ 'ਚ?
ਮੈਨੂੰ ਤਾਂ ਕਿਤੇ ਕਿਤੇ ਏਦਾਂ ਲੱਗਦਾ, ਮੈਂ ਤੁਹਾਡੀ ਗੱਲ ਰੋਕਦਾ ਇੱਥੇ, ਵੀ ਜਿਹੜਾ ਮੀਡੀਆ ਹੈਗਾ, ਜਿਵੇਂ ਉਹ ਵਰਿੰਦਰ ਘੁੰਮਣ ਦੀ ਮੌਤ ਤੇ ਲਾ ਲਓ ਜਾਂ ਇਹਨਾਂ ਦੀ ਮੌਤ ਤੇ ਲਾ ਲਓ, ਤਾਂ ਉਹ ਨਜਾਇਜ਼ ਲਾਹਾ ਲੈਂਦਾ।
ਹਾਂ, ਇੱਥੇ ਬਈ ਆਪਾਂ ਗੱਲ ਕਰਨੀ ਚਾਹਾਂਗੇ ਕਿ ਵੀ ਇਹਦਾ ਨਾ ਇੱਕ ਰੀਜ਼ਨ ਹੈ। ਜੇ ਤੁਸੀਂ 7-8 ਸਾਲ ਪਹਿਲਾਂ ਪਿੱਛੇ ਚਲੇ ਜਾਓ, ਜਦੋਂ ਸੋਸ਼ਲ ਮੀਡੀਆ ਦਾ ਇੰਨਾ ਦੌਰ ਨਹੀਂ ਸੀਗਾ, ਉਦੋਂ ਜਿਹੜੀ ਪੱਤਰਕਾਰੀ ਹੁੰਦੀ ਸੀਗੀ ਉਹ ਇਸ ਤਰ੍ਹਾਂ ਦੀ ਸੀ ਕਿ ਵੀ ਉਹਦੇ ਕੁਝ ਪੈਰਾਮੀਟਰ ਸੀਗੇ
ਹੂੰ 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 ਚੌਥਾ ਪਿੱਲਰ ਮੰਨਿਆ ਜਾਂਦਾ ਸੀ।
ਕਿ ਵੀ ਅੱਜ ਵੀ ਮੰਨਿਆ ਜਾਂਦਾ ਇਹਨੂੰ ਡੈਮੋਕ੍ਰੇਸੀ ਦਾ ਚੌਥਾ ਪਿੱਲਰ। ਪਰ ਹੋ ਕੀ ਗਿਆ ਹੁਣ, ਕੁਝ ਤਾਂ ਇਹਨਾਂ ਨੂੰ ਸਰਕਾਰਾਂ ਨੇ ਕੋਲੈਪਸ ਕਰਤਾ ਤੇ ਕੁਝ ਲੋਕ ਜਿਹੜੇ ਨੇ ਇਸ ਤਰ੍ਹਾਂ ਦੇ ਪੱਤਰਕਾਰ ਆ ਗਏ ਵਿੱਚ, ਜਿਹਨੂੰ ਮੈਂ ਆਪਣੀ ਪੰਜਾਬੀ ਭਾਸ਼ਾ 'ਚ ਕਹਿੰਦਾ ਵੀ ਆਪੇ ਬਣੇ ਪੱਤਰਕਾਰ।
ਹੂੰ ਫੋਨ ਹਰੇਕ ਕੋਲੇ ਹੈਗਾ, ਕਿਉਂਕਿ ਨੈਟਵਰਕ ਤੋਂ ਬਿਨਾਂ ਭਾਜੀ ਰੋਟੀ
ਹੈਗਾ ਹੀ ਅੱਜ ਕੱਲ੍ਹ, ਹਾਂ। ਤੇ ਉਹ ਚੀਜ਼ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਕਿ ਅੱਜ ਦੀ ਜਿਹੜੀ ਪੱਤਰਕਾਰੀ ਹੈ ਉਹਦੀ ਪੈਰਾਮੀਟਰ ਕਿਉਂ ਨਹੀਂ ਹੈਗੀ, ਕਿਉਂਕਿ ਲੋਕਾਂ ਦਾ ਮਿਆਰ, ਕਿਰਦਾਰ ਉਹ ਡਿੱਗ ਚੁੱਕਿਆ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ।
ਉਹ 'ਚ ਇਦਾਂ ਨਹੀਂ ਹੈਗਾ ਵੀ ਆਪਣੀ ਮੇਨਲੀ ਤਾਂ ਪੰਜਾਬ ਵਾਲੇ ਖਾਸ ਕਰਕੇ ਇਕੱਲਾ ਹਾਸੇ ਨੂੰ ਪ੍ਰੈਫਰ ਕਰਦੇ ਆ, ਸੀਰੀਅਸ ਚੀਜ਼ਾਂ ਸੁਣਦੇ ਨਹੀਂ।
ਇਹ ਵੀ ਕਹਿ ਸਕਦੇ ਆ ਸੁਖਚੈਨ ਬਾਈ, ਪਰ ਮੈਨੂੰ ਇੱਕ ਚੀਜ਼ ਲੱਗਦੀ ਹੁੰਦੀ ਆ ਵੀ ਇੱਕ ਜਿਹੜਾ ਪੈਸਾ ਹੈ ਉਹ ਠੀਕ ਹੈ ਵੀ ਸਾਡੇ ਲਈ ਸਾਰਾ ਕੁਝ ਹੈ ਹਨਾ, ਪਰ ਸਾਨੂੰ ਇੱਕ ਚੀਜ਼ ਸੋਚਣੀ ਚਾਹੀਦੀ ਹੈ, ਅਸੀਂ ਇਨਸਾਨ ਵੀ ਹਾਂ ਇੱਕ ਜਗ੍ਹਾ ਤੇ, ਇਨਸਾਨੀਅਤ ਬੰਦੇ ਦੀ ਕਿਤੇ ਨਾ ਕਿਤੇ ਜਿੰਦਾ ਰਹਿਣੀ ਚਾਹੀਦੀ ਹੈ।
ਪਰ ਮੈਨੂੰ ਐ ਲੱਗਦਾ ਵੀ ਜਦੋਂ ਤੁਸੀਂ ਗਿਆਨ ਹੀ ਨਹੀਂ ਇਕੱਠਾ ਕੀਤਾ, ਜਦੋਂ ਤੁਸੀਂ ਕੋਈ ਗੱਲ ਪ੍ਰੋਪਰ ਸੁਣੀ ਹੋਈ ਨਹੀਂ, ਸਮਝੀ ਨਹੀਂ, ਤਾਂ ਤੁਹਾਡਾ ਸਟੈਂਡਰਡ ਮਿਆਰ ਜਿਹੜੇ ਤੁਸੀਂ ਗੱਲਾਂ ਕਰਦੇ ਹੋ ਉਹਦਾ ਕੁਝ ਨਹੀਂ, ਉਹਨਾਂ ਲਈ ਇੱਕ ਪੈਸਾ ਹੀ ਹੈ।
ਇਹ ਵੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਵੀ ਜਿਹੜਾ ਬੰਦਾ ਪੱਤਰਕਾਰੀ ਬਾਰੇ ਪੜ੍ਹਿਆ ਨਹੀਂ, ਜਿਹਨੂੰ ਪਤਾ ਨਹੀਂ ਕਿ ਵੀ ਕੁਐਸਚਨ ਕੀ ਪੁੱਛਣਾ। ਹੁਣ ਮੈਂ ਤੁਹਾਨੂੰ ਬਈ ਵਿੱਚ ਗੱਲ ਦੱਸਦਾ, ਰਾਜਵੀਰ ਜਵੰਦੇ ਦੀ ਮੰਨ ਲਓ ਹੋਈ ਹੈ ਇਨਸੀਡੈਂਟ, ਵਿੱਚ ਇਹ ਸੁਣਨ ਚ ਆਈ ਹੈ ਨਿਊਜ਼ ਕਿ ਵੀ ਬਹੁਤ ਸਾਰੇ ਚੈਨਲ ਜਿਹੜੇ ਆ ਉਹ ਵੀਡੀਓ ਤਿਆਰ ਕਰਕੇ ਬੈਠੇ ਸੀ।
ਅੱਛਾ, ਮੌਤ ਤੋਂ ਪਹਿਲਾਂ ਹੀ?
ਮੌਤ ਤੋਂ ਪਹਿਲਾਂ ਹੀ।
ਤਾਂ ਜਦੋਂ ਸਿੱਧੂ ਮੂਸੇ ਵਾਲੇ ਦਾ ਵੀ ਉਹਦੀ ਮੌਤ ਹੋਈ ਹੈਗੀ, ਤਾਂ ਬਹੁਤ ਸਾਰੇ ਲੋਕਾਂ ਨੇ ਉੱਥੇ ਟੈਟੂ ਬਣਵਾ ਲਏ, ਥਾਪੀਆਂ ਮਾਰੀਆਂ, ਸਾਰਾ ਕੁਝ ਉਹਦਾ ਕੀਤਾ, ਪਰ ਕਿਸੇ ਦੀ ਹਿੱਕ 'ਚ ਦਮ ਨਹੀਂ ਹੈਗਾ ਵੀ ਉਹ ਬਦਲਾ ਲੈ ਲੇ ਜਾਂ ਉਹਦਾ ਵਿਰੋਧ ਕਰੇ ਉਹਦੀ ਮੌਤ ਦਾ।
ਹਾਂਜੀ ਹਾਂਜੀ, ਜੀ ਜੀ, ਜੀ,
ਬਲਕਿ ਆਪਾਂ ਵੀ ਨਹੀਂ ਕਹਿੰਦੇ ਵੀ ਚਲੋ ਕਿਸੇ ਜਗ੍ਹਾ ਗਾਂਹ ਮੁੱਠਭੇੜ ਵਧੇ, ਪਰ ਗੱਲ ਮੁੱਦੇ ਦੀ ਇਹ ਹੈਗੀ ਵੀ ਉਹਨਾਂ ਨੇ ਆਪਣੇ ਵਿਊ ਲੈਣ ਖਾਤਰ ਮਤਲਬ ਉਦੋਂ ਮੂਸੇ ਵਾਲੇ ਦਾ ਕਿਸੇ ਨੇ ਟੈਟੂ ਬਣਵਾਇਆ, ਤਾਂ ਇਹ ਸਿਰਫ ਮੀਡੀਆ ਹੀ, ਉਹ ਟੈਟੂ ਵੀ ਇੱਕ ਮੀਡੀਆ ਦਾ ਸੋਰਸ ਸੀ ਹੋਰ ਕੁਝ ਨਹੀਂ ਗਾ, ਉਹ ਪਬਲਿਸਿਟੀ ਆ ਅੱਛਾ,
ਜੀ, ਹਾਂ, ਜੀ ਜੀ, ਜੀ। ਤੇ ਆਪਾਂ ਗੱਲ ਕਰਦੇ ਸੀ ਬਈ ਕਿ ਮਤਲਬ ਮੈਨੂੰ ਨਾ ਇਹਨਾਂ ਦੀ ਕੁਐਸਚਨਿੰਗ ਤੋਂ ਗੁੱਸਾ ਚੜਦਾ। ਮੈਂ ਕਈ ਵਾਰੀ ਦੂਜੇ ਬਾਈ, ਜਿਵੇਂ ਇੱਕ ਸੰਜੀਵ ਬਾਈ ਆ, ਉਹ ਬਹੁਤ ਵਧੀਆ ਮਤਲਬ ਸੁਸਾਇਟੀ 'ਚ ਕੰਮ ਕਰਦਾ, ਤੇ ਮੈਂ ਉਹਦੇ ਪੋਸਟਾਂ ਤੇ ਵੀ ਦੇਖਦਾ ਕਿ ਵੀ ਜਿਹੜਾ ਸੋਸ਼ਲ ਮੀਡੀਆ ਤੁਹਾਨੂੰ ਕੁਐਸਚਨ ਕੀ ਪੁੱਛਦਾ। ਦੇਖੋ ਸੋਸ਼ਲ ਮੀਡੀਆ ਜਿਹੜੇ ਮੀਡੀਆ ਵਾਲੇ ਆ, ਮਤਲਬ ਕਿਸੇ ਦੀ ਮੌਤ ਤੇ ਵੀ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ।
ਉਹਦੇ 'ਚ ਮੈਂ ਤੁਹਾਡੀ ਇੱਥੇ ਗੱਲ, ਸ਼ਾਇਦ ਤੁਹਾਡੀ ਗੱਲ ਨਾ ਵੀ ਪੂਰੀ ਹੋਈ ਹੋਵੇ, ਤਾਂ ਹਰੇਕ ਨਹੀਂ ਭਾਜੀ ਜਗਦੀਪ ਥਲੀ ਤੇ ਰਤਨ ਧਾਲੀਵਾਲ ਬਣ ਸਕਦਾ।
ਹਾਂ ਨਹੀਂ, ਇਹ ਮੈਂ ਮੰਨਦਾ ਕਿ ਉਹ ਮਤਲਬ ਵਧੀਆ ਪੱਤਰਕਾਰੀ ਹੈ, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਜਦੋਂ ਤੁਸੀਂ ਕਿਸੇ ਬੰਦੇ ਨੂੰ ਕੁਝ ਪੁੱਛ ਰਹੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵੀ ਮੈਂ ਪੁੱਛ ਕੀ ਰਿਹਾ।
ਹਾਂ, ਜਗਦੀਪ ਥਲੀ ਨੇ ਪੋਸਟ ਪਾਈ ਹੈ, ਕਹਿੰਦਾ ਵੀ ਮੈਂ ਭੇਜਤਾ ਸੀ ਪੱਤਰਕਾਰ ਉਹਨੂੰ ਕਵਰ ਕਰਨ ਵਾਸਤੇ, ਬਾਅਦ 'ਚ ਮੈਨੂੰ ਫੀਲ ਹੋਇਆ ਵੀ ਗਲਤ ਹੋ ਗਿਆ, ਮੈਂ ਆਪਣਾ ਪੱਤਰਕਾਰ ਵਾਪਸ ਬੁਲਾ ਲਿਆ ਤੇ ਮੈਂ ਫੇਸਬੁੱਕ ਤੇ ਸਭ ਤੋਂ ਮਾਫੀ ਮੰਗਦਾ ਸੀ, ਉਹ ਪੋਸਟ ਕਰ ਨਹੀਂ ਰਿਹਾ।
ਤੁਸੀਂ ਦੇਖਿਓ, ਮੈਂ ਤੁਹਾਨੂੰ ਇੱਕ ਆਪਣੀ ਫੋਟੋ ਸ਼ੋਅ ਕਰਦਾ, ਉਹ ਪੱਤਰਕਾਰੀ ਦਾ ਮਤਲਬ ਮਿਆਰ ਕਿੱਥੇ ਹੈ। ਤੁਸੀਂ ਆਹ ਫੋਟੋ ਦੇਖੋ ਵੀਰੇ, ਮਤਲਬ ਵੀ ਉਹਦਾ ਸੰਸਕਾਰ ਹੋ ਰਿਹਾ ਰਾਜਵੀਰ ਜਵੰਦੇ ਦਾ, ਤੇ ਤੁਸੀਂ ਦੇਖੋਗੇ ਕਿ ਵੀ ਕਿਸ ਤਰ੍ਹਾਂ ਬੰਦਿਆਂ ਨੇ ਮਤਲਬ ਕੀ ਸ਼ੋਅ ਕਰਨਾ ਚਾਹੁੰਦੇ ਆ ਇੱਥੇ।
ਇਹ ਜਿਹੜੀ ਉਹਦੀ ਫੋਲੋਇੰਗ ਆ ਭਾਜੀ, ਉਦੋਂ ਜਿਹੜਾ ਕੁਝ ਬਚਿਆ ਖੁਚਿਆ ਕੱਢ ਕੇ ਲਿਆਉਣ ਨੂੰ, ਇਹ ਮਤਲਬ ਫੁੱਲਾਂ ਚੋਂ ਵੀ ਲੱਭਦੇ ਵੀ ਕੁਝ ਫੁੱਲਾਂ ਚੋਂ ਲੱਭ ਜੇ।
ਹਾਂ, ਮਤਲਬ ਪੱਤਰਕਾਰੀ ਦਾ ਮਿਆਰ ਜਿਹੜਾ ਸਾਡੇ, ਹੁਣ ਮੈਂ ਬਾਈ ਨਾਲ ਗੱਲ ਕਰੀ ਜਾਂਦਾ ਸੀਗਾ, ਆਪਣੇ ਜਿਹੜੇ ਬਾਈ ਨੇ ਸੁਰਜੀਤ, ਸੁਰਜੀਤ ਬਾਈ ਕਹਿੰਦਾ ਵੀ ਜਿਹੜਾ ਪੱਤਰਕਾਰੀ ਹੈ ਨਾ, ਇਹ ਵੀ ਸਰਕਾਰ ਦੇ ਸਿਸਟਮ ਨਾਲ ਚੱਲਦੀ ਹੈ। ਬਾਕੀ ਮੈਨੂੰ ਜ਼ਿਆਦਾ ਨਹੀਂ ਪਤਾ ਇਹਦੀ ਚੀਜ਼ ਬਾਰੇ ਕਿ ਹੋ ਸਕਦਾ ਵੀ ਕਿਵੇਂ।
ਨਹੀਂ, ਉਹ ਲਾਇਸੈਂਸ ਨਹੀਂ ਦਿੰਦੇ ਭਾਜੀ ਜੇ ਤੁਸੀਂ ਉਹਨਾਂ ਦੀਆਂ ਖਬਰਾਂ ਨਹੀਂ ਲਾਉਂਦੇ।
ਹਾਂ, ਇਹ ਵੀ ਹੋ ਸਕਦਾ ਵੀ ਪਰਜਾਤੰਤਰ ਹੈ ਜਿਹੜਾ
ਫਿਰ ਤੁਸੀਂ ਮਾਰੇ ਜਾਂਦੇ। ਉਹਦਾ ਬੇੜਾ ਪੈ ਗਿਆ,
ਕਿਵੇਂ ਚਲਾਉਂਦਾ ਤੁਹਾਨੂੰ।
ਹਾਂ, ਹਾਂ।
ਹਨਾ। ਸੋ ਇਹ ਸੀ ਬਈ ਵੀ ਕਿ ਇੱਕ ਮੈਨੂੰ ਇਹ ਲੱਗਦਾ ਹੁੰਦਾ ਕਿ ਵੀ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਉਸ ਬੰਦੇ ਦੇ ਜਾਣ ਨਾਲ।
ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਹੁੰਦੀ ਹੈ। ਤੁਸੀਂ ਸਾਰਿਆਂ ਨੇ ਸਾਡੀ ਇਹ YouTube ਦੀ ਗੱਲਬਾਤ ਸੁਣੀ, ਤੁਹਾਡਾ ਧੰਨਵਾਦ। ਤੁਸੀਂ ਸਾਡਾ ਚੈਨਲ Subscribe, like ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਸਾਨੂੰ ਦੱਸੋ ਵੀ ਸਾਡੇ 'ਚ ਕੀ ਕੀ ਗਲਤੀਆਂ ਰਹਿ ਗਈਆਂ। ਜੇ ਕਿਸੇ ਮੁੱਦੇ ਤੇ ਤੁਸੀਂ ਹੋਰ ਵੀਡੀਓ ਬਣਵਾਉਣੀ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋ। ਤੁਹਾਡਾ ਧੰਨਵਾਦ, ਮਿਹਰਬਾਨੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ।